ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰਾਂ ਵਾਲੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਜ਼ਿਲ੍ਹਾ ਮਲੇਰਕੋਟਲੇ ਦੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਪੀ ਡਬਲਯੂ ਡੀ ਸਟਾਫ ਵੱਲੋਂ ਜੋ ਲੰਗਰ ਸਜਾਏ ਗਏ ਨੇ ਮਲੇਰਕੋਟਲਾ ਪੀ ਡਬਲਯੂ ਡੀ ਦਫ਼ਤਰ ਦੇ ਬਿਲਕੁਲ ਬਾਹਰ, ਤੇ ਤੁਹਾਨੂੰ ਦਿਖਾ ਰਿਹਾ ਪੂਰੀਆਂ ਦਾ ਲੰਗਰ ਜੋ ਕਿ ਪੂਰੀ ਤਿਆਰੀ ਦੇ ਵਿੱਚ ਹੈ, ਤੇ ਨਾਲ ਨਾਲ ਪੂਰੀਆਂ ਦੇ ਛੋਲੇ ਵੀ ਛਕਾਏ ਜਾ ਰਹੇ ਨੇ, ਜੋ ਕਿ ਸੰਗਤਾਂ ਨੂੰ ਲੰਗਰ ਛਕਾ ਕੇ ਨਿਹਾਲ ਕੀਤਾ ਜਾ ਰਿਹਾ ਹੈਗੇ। ਤੇ ਮਹਿੰਦਰਪਾਲ ਖਾਟਰਾ ਜੀ ਵੱਲੋਂ ਬਹੁਤ ਮਿਹਨਤ ਕੀਤੀ ਗਈ ਸਟਾਫ ਦੇ, ਆਲ ਸਟਾਫ ਦੇ ਨਾਲ ਲੱਗ ਕੇ ਰੋਡ 'ਤੇ ਰੋਕ ਰੋਕ ਆਉਣ ਜਾਣ ਵਾਲੇ ਲੋਕਾਂ ਨੂੰ ਰੋਕ ਕੇ ਲੰਗਰ ਛਕਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਮਲੇਰਕੋਟਲਾ ਤੋਂ ਸਿੱਧੀਆਂ ਤਸਵੀਰਾਂ। ਜੇ ਦੇਖਿਆ ਜਾਵੇ ਤਾਂ ਦੂਸਰੇ ਪਾਸੇ ਵੀ ਇੱਕ ਸਟਾਲ ਲਗਾਈ ਗਈ ਆ। ਦੋਨਾਂ ਪਾਸੇ ਦੋਨੇ ਪਾਸੇ ਆਉਣ ਜਾਣ ਵਾਲੀ ਟ੍ਰੈਫਿਕ ਨੂੰ ਰੋਕ ਕੇ ਲੰਗਰ ਛਕਾ ਕੇ ਹੀ ਅੱਗੇ ਜਾਣ ਦਿੱਤਾ ਜਾ ਰਿਹਾ ਹੈਗਾ, ਜੋ ਕਿ ਫਤਿਹਗੜ੍ਹ ਸਾਹਿਬ ਨੂੰ ਜਾਣ ਵਾਲੀਆਂ ਸੰਗਤਾਂ ਅਤੇ ਆਉਣ ਵਾਲੀਆਂ ਸੰਗਤਾਂ ਨੂੰ ਰੋਕ ਰੋਕ ਕੇ ਲੰਗਰ ਛਕਾ ਛਕਾਏ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਮਲੇਰਕੋਟਲਾ ਤੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਕਿੱਦਾਂ ਲੋਕ ਇੱਕ ਦੂਜੇ ਤੋਂ ਅੱਗੇ ਆ ਕੇ ਲੰਗਰ ਲੈਣ ਵਿੱਚ ਰੁਚੀ ਦਿਖਾ ਰਹੇ ਨੇ ਅਤੇ ਲੰਗਰ ਖਾ ਰਹੇ ਨੇ ਅਤੇ ਸੇਵਾਦਾਰ ਸੇਵਾ ਨਿਭਾ ਰਹੇ ਨੇ ਮਲੇਰਕੋਟਲਾ ਪੀ ਡਬਲਯੂ ਡੀ ਡਿਵੀਜ਼ਨ ਦਾ ਹੋਣ। ਉਸ ਦੇ ਨਾਲ ਹੀ ਜੇ ਆਪਾਂ ਦੇਖਿਆ ਜਾਵੇ ਵਿਰਾਸਤ ਵਿਰਾਸਤ ਜੋ ਕਿ ਰੈਸਟੋਰੈਂਟ ਵਾਲਾ, ਉਸ ਤੋਂ ਅੱਗੇ ਥੋੜ੍ਹਾ ਆ ਕੇ ਉਹਨਾਂ ਵੱਲੋਂ ਵੀ ਲੰਗਰ ਲਗਾਇਆ ਗਿਆ, ਪਰ ਉਹਨਾਂ ਵੱਲੋਂ ਇੱਕ ਅਲੱਗ ਤਰ੍ਹਾਂ ਦਾ ਲੰਗਰ ਲਗਾਇਆ ਗਿਆ, ਜੋ ਤੁਸੀਂ ਦੇਖ ਰਹੇ ਹੋ ਦੁੱਧ ਦੇ ਨਾਲ ਬਿਸਕੁਟ, ਦੁੱਧ ਬਦਾਮ ਨਾਲ, ਦੁੱਧ ਦੇ ਵਿੱਚ ਬਦਾਮ ਪਾ ਕੇ ਨਾਲ ਬਿਸਕੁਟ ਦਿੱਤੇ ਜਾ ਰਹੇ ਨੇ ਸੰਗਤਾਂ ਨੂੰ ਰੋਕ ਰੋਕ ਕੇ, ਤਾਂ ਕਿ ਠੰਡ ਬਹੁਤ ਜ਼ਿਆਦਾ ਹੋਣ ਕਾਰਨ ਦੁੱਧ ਦੇ ਵਿੱਚ ਬਦਾਮ ਪਾ ਕੇ ਸੰਗਤਾਂ ਨੂੰ ਛਕਾਏ ਜਾ ਰਹੇ ਨੇ। ਸੰਜੀਵ ਸ਼ਰਮਾ ਜੀ ਬਿਲਕੁਲ ਸਾਹਮਣੇ ਦਿਖਾਈ ਦੇ ਰਹੇ ਨੇ, ਲੋ ਸੰਗਤਾਂ ਨੂੰ ਬਿਸਕੁਟ ਦਿੰਦੇ ਨੇ ਅਤੇ ਵਿਰਾਸਤ ਦੇ ਜੋ ਓਨਰ ਨੇ ਉਹ ਵੀ ਨਾਲ ਖੜ੍ਹੇ ਦਿਖਾਈ ਦੇ ਰਹੇ ਨੇ, ਜੋ ਸੰਗਤਾਂ ਨੂੰ ਦੁੱਧ ਪਾ ਪਾ ਕੇ ਨਿਹਾਲ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਮਲੇਰਕੋਟਲਾ, ਜ਼ਿਲ੍ਹਾ ਮਲੇਰਕੋਟਲੇ ਦੀਆਂ ਤਸਵੀਰਾਂ। ਦੇਖੋ ਦੁੱਧ ਦੇ ਵਿੱਚ ਕਿੱਦਾਂ ਬਦਾਮ, ਪਿਸਤਾ ਵਗੈਰਾ ਦਿਖਾਈ ਦੇ ਰਿਹਾ। ਕਿੰਨੀ ਸ਼ਰਧਾ ਦੇ ਨਾਲ ਫਤਿਹਗੜ੍ਹ ਸਾਹਿਬ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਦੁੱਧ ਛਕਾ ਕੇ ਨਿਹਾਲ ਕੀਤਾ ਜਾ ਰਿਹਾ। ਇੱਕ ਅਲੱਗ ਤਰ੍ਹਾਂ ਦਾ ਲੰਗਰ ਇਹਨਾਂ ਵੱਲੋਂ ਵਿਰਾਸਤ ਰੈਸਟੋਰੈਂਟ ਵੱਲੋਂ ਲਗਾਇਆ ਗਿਆ ਅਤੇ ਮਲੇਰਕੋਟਲਾ ਸ਼ਹਿਰ ਦੇ ਵਿੱਚ ਕਾਫੀ ਤਰ੍ਹਾਂ ਲੰਗਰ ਇਸ ਤਰ੍ਹਾਂ ਦੇ ਲੱਗੇ ਨੇ ਅਤੇ ਸੰਗਤਾਂ ਵਿੱਚ ਵੀ ਉਤਸ਼ਾਹ ਦੇਖਿਆ ਗਿਆ, ਰੁਕ ਰੁਕ ਕੇ ਲੰਗਰ ਛਕ ਕੇ ਬੜੇ ਆਰਾਮ ਨਾਲ ਲੰਗਰ ਛਕ ਰਹੀਆਂ ਨੇ। ਤੁਹਾਨੂੰ ਦਿਖਾ ਰਿਹਾ ਮਲੇਰਕੋਟਲਾ ਤੋਂ ਲਾਈਵ ਤਸਵੀਰਾਂ, ਖਬਰਾਂ ਵਾਲੇ ਚੈਨਲ ਤੋਂ ਦਿਖਾ ਰਿਹਾ ਤੁਹਾਨੂੰ ਲਾਈਵ ਤਸਵੀਰਾਂ। ਜੇ ਆਪਾਂ ਗੱਲ ਕਰੀਏ ਤਾਂ ਮਲੇਰਕੋਟਲਾ ਸ਼ਹਿਰ ਇੱਕ ਭਾਈਚਾਰਕ ਸ਼ਹਿਰ ਹੋਣ ਦੇ ਨਾਤੇ ਕਾਫੀ ਮਸ਼ਹੂਰ ਰਿਹਾ ਪੂਰੇ ਵਰਲਡ ਦੇ ਵਿੱਚ। ਭਾਈਚਾਰਕ ਨੂੰ ਲੈ ਕੇ ਗੱਲ ਕਰੀਏ ਤਾਂ ਅੱਗੇ ਵੀ ਆਪਾਂ ਦੇਖੀਏ ਤਾਂ ਸੰਗਤਾਂ ਨੇ ਵੀ ਪੂਰੇ ਸ਼ਰਧਾ ਦੇ ਨਾਲ ਬੜੇ ਆਰਾਮ ਨਾਲ ਖੜ੍ਹ ਕੇ ਲੰਗਰ ਛਕਿਆ ਜਾ ਰਿਹਾ ਹੈਗਾ। ਅਤੇ ਗੱਲ ਮਲੇਰਕੋਟਲੇ ਸ਼ਹਿਰ ਦੀ ਭਾਈਚਾਰਕਤਾ ਨੂੰ ਲੈ ਕੇ ਕਰੀਏ ਤਾਂ ਇੱਥੇ ਹਿੰਦੂ ਮੁਸਲਮ ਭਾਈਚਾਰਕ ਬਹੁਤ ਹੀ ਏਕਾ ਅਤੇ ਪਿਆਰ ਬਣਿਆ ਹੋਇਆ, ਸਾਰੇ ਰਲ ਮਿਲ ਕੇ ਲੰਗਰ ਲਗਾ ਰਹੇ ਨੇ। ਸੰਜੀਵ ਕੁਮਾਰ ਸ਼ਰਮਾ ਜੀ ਦੇਖੋ ਬਿਸਕੁਟਾਂ ਦਾ ਲੰਗਰ। ਉਸ ਤੋਂ ਅੱਗੇ ਚੱਲੀਏ ਤਾਂ ਆਜ਼ਾਦ taxi stand Malerkotla bus stand ਦੇ ਵਿੱਚ ਜੋ ਕਿ ਹੈ, ਉਹਨਾਂ ਵੱਲੋਂ ਵੀ ਇੱਕ ਉਪਰਾਲਾ ਕੀਤਾ ਗਿਆ ਲੰਗਰ ਦਾ। ਪੂਰੇ ਭੱਠੀਆਂ ਸਜਾਈਆਂ ਜਾ ਰਹੀਆਂ ਨੇ। ਦੇਖੋ ਚਾਹ ਦੀ ਤਿਆਰੀ ਹੋ ਰਹੀ ਹੈਗੀ, ਬਿਲਕੁਲ ਚਾਹ ਤਿਆਰ ਕਰਕੇ ਸੰਗਤਾਂ ਤੱਕ ਪਹੁੰਚਾਈ ਜਾ ਜਾ ਰਹੀ ਹੈ। ਜੇ ਗੱਲ ਕਰੀਏ ਕਾਫੀ ਡਰਾਈਵਰ ਭਾਈਚਾਰੇ ਬੜੀ ਬੜੀ ਮਿਹਨਤ ਕਰਕੇ ਤਿਆਰ ਕਰ ਰਹੇ ਨੇ। ਕਾਫੀ ਸਵੇਰੇ ਪੰਜ ਵਜੇ ਦੇ ਲੱਗੇ ਹੋਏ। ਦੇਖਿਆ ਜਾਵੇ ਵਿਜੇ ਕੁਮਾਰ, ਕੁਲਵੰਤ ਸਿੰਘ ਫੌਜੀ ਅਤੇ ਅਵਤਾਰ ਸਿੰਘ ਅਤੇ ਅਖਤਰ ਖਾਨ ਜੀ ਬੈਠੇ ਨੇਗੇ ਜੋ ਕਿ ਲੰਗਰ ਛਕਾ ਰਹੇ ਨੇ। ਨਾਲ ਹਰਦੀਪ ਸਿੰਘ ਦੀਪਾ ਮਤੋਈ ਵਾਲੇ ਅਤੇ ਸੀਰਾ ਪ੍ਰਧਾਨ ਫਰਵਾਹੀ ਵਾਲੇ ਅਤੇ ਹਰਪਾਲ ਸਿੰਘ ਜੋ ਕਿ ਚਾਹ ਛਕਾ ਰਹੇ ਨੇ ਆ ਆਉਣ ਜਾਣ ਵਾਲੇ ਲੋਕਾਂ ਨੂੰ। ਬਹੁਤ ਹੀ ਲੰਗਰ ਦੇ ਵਿੱਚ ਰੁਚੀ ਦਿਖਾ ਰਹੀ ਹੈ, ਜੋ ਕਿ ਫਤਿਹਗੜ੍ਹ ਸਾਹਿਬ ਨੂੰ ਜਾਣ ਵਾਲੀਆਂ ਬੱਸਾਂ ਦੇ ਨੂੰ ਬੱਸ ਸਟੈਂਡ ਦੇ ਵਿੱਚੋਂ ਸੰਗਤਾਂ ਨੂੰ ਰੋਕ ਰੋਕ ਕੇ ਲੰਗਰ ਛਕਾਇਆ ਜਾ ਰਿਹਾ। ਪਾਪਿਆਂ ਅਤੇ ਚਾਹ ਦਾ ਲੰਗਰ ਬੱਸ ਸਟੈਂਡ ਜੋ ਟੈਕਸੀ ਸਟੈਂਡ ਹੈ, ਦਸ਼ਮੇਸ਼ ਟੈਕਸੀ ਸਟੈਂਡ ਵੱਲੋਂ ਕਾਫੀ ਵਧੀਆ ਉਪਰਾਲਾ ਕੀਤਾ ਗਿਆ। ਨਾਲ ਪਾਪਿਆਂ ਦਾ ਲੰਗਰ ਖੁੱਲ੍ਹਾ ਚੱਲਦਾ ਅਤੇ ਆਉਣ ਜਾਣ ਵਾਲੇ ਲੋਕਾਂ ਨੂੰ ਪੂਰੀ ਠੰਡ ਦੇ ਵਿੱਚ ਚਾਹ ਪਿਆ ਕੇ ਤਾਂ ਉਹਨਾਂ ਨੂੰ ਨਿਹਾਲ ਕੀਤਾ ਜਾ ਰਿਹਾ ਸੰਗਤਾਂ ਨੂੰ। ਅਤੇ ਦੇਖਿਆ ਜਾਵੇ ਤਾਂ ਆਉਣ ਜਾਣ ਵਾਲੇ ਲੋਕ ਰੁਕ ਰੁਕ ਕੇ ਚਾਹ ਦੇ ਨਾਲ ਪਾਪਿਆਂ ਦਾ ਆਨੰਦ ਲੈ ਰਹੇ ਨੇ। ਤੁਹਾਨੂੰ ਮਲੇਰਕੋਟਲਾ ਬੱਸ ਸਟੈਂਡ ਦੀਆਂ ਤਸਵੀਰਾਂ ਦਿਖਾ ਰਿਹਾ, ਖਬਰ ਵਾਲੇ ਤੋਂ ਸਿੱਧੀਆਂ ਤਸਵੀਰਾਂ ਦਿਖਾ ਰਿਹਾ। Malerkotla taxi stand bus stand ਜੋ ਕਿ ਕਾਫੀ ਪੁਰਾਣਾ ਬੱਸ ਸਟੈਂਡ ਆ। ਇੱਥੇ ਹਰ ਇੱਕ ਸਾਲ ਇੱਥੇ ਲੰਗਰ ਲਗਾਏ ਜਾਂਦੇ ਨੇ। ਸਭਾ ਦੇ ਦਿਨਾਂ ਦੇ ਵਿੱਚ ਕਾਫੀ ਮਿਹਨਤ ਕੀਤੀ ਜਾਂਦੀ ਹੈ ਟੈਕਸੀ ਸਟੈਂਡ ਵੱਲੋਂ ਅਤੇ ਮਲੇਰਕੋਟਲਾ ਦੇ ਹੋਰ ਵੀ ਕਾਫੀ ਇਲਾਕਿਆਂ ਦੇ ਵਿੱਚ ਲੰਗਰ ਲੱਗੇ ਨੇ। ਦਰਸ਼ਨ ਸਿੰਘ ਦੌਦ ਜੀ ਵੀ ਨਾਲ ਲੱਗ ਕੇ ਲੰਗਰ ਦੀ ਸੇਵਾ ਕਰ ਰਹੇ ਨੇ, ਤੁਹਾਨੂੰ ਦਿਖਾ ਰਿਹਾ। ਰਾਜ ਕੁਮਾਰ ਜੋ ਭੈਣੀ ਕਲਾਂ ਤੋਂ ਆ ਕੇ ਸੇਵਾ ਨਿਭਾ ਰਹੇ ਨੇ। ਅਨਵਰ ਖਾਂ, ਕਾਫੀ ਡਰਾਈਵਰ ਭਾਈਚਾਰੇ ਦੇ ਵਿੱਚ ਏਕਾ ਦੇਖਣ ਨੂੰ ਮਿਲ ਰਿਹਾ ਬੱਸ ਸਟੈਂਡ ਮਲੇਰਕੋਟਲਾ। ਚਮਕੌਰ ਸਿੰਘ ਫੌਜੀ ਜੀ ਅਤੇ ਸੰਗਤਾਂ ਨੂੰ ਲੰਗਰ ਛਕਾ ਰਹੇ ਨੇ। ਤੁਸੀਂ ਦੇਖ ਰਹੇ ਹੋ ਮਲੇਰਕੋਟਲਾ ਤੋਂ ਸਿੱਧੀਆਂ ਤਸਵੀਰਾਂ ਅਤੇ ਹੋਰ ਵੀ ਸ਼ਹਿਰ ਦੇ ਵਿੱਚ ਕਾਫੀ ਲੰਗਰ ਲੱਗੇ ਨੇ। ਅਤੇ ਤੁਹਾਨੂੰ ਅੱਗੇ ਲੈ ਕੇ ਚੱਲਦੇ ਆਂਗੇ। ਜੇ ਗੱਲ ਕੀਤੀ ਜਾਵੇ ਧੂਰੀ ਰੋਡ ਧੂਰੀ ਰੋਡ ਮੋਟਰਸਾਈਕਲ ਡੀਲਰਾਂ ਵੱਲੋਂ ਵੀ ਬ੍ਰੈਡਾਂ ਦਾ ਅਤੇ ਚਾਹ ਦਾ ਲੰਗਰ ਲਗਾਇਆ ਗਿਆ, ਜੋ ਕਿ ਕਾਫੀ ਦੇਖਣ ਨੂੰ ਮਿਲਿਆ। ਸੰਗਤਾਂ ਦੇ ਵਿੱਚ ਕਾਫੀ ਜੁੜੀਆਂ ਸੰਗਤਾਂ ਇੱਥੇ ਲੰਗਰ ਛਕਣ ਲਈ ਰੁਕੀਆਂ, ਕਿਉਂਕਿ ਧੁੰਦ ਦੇ ਕਾਰਨ ਅੱਜ ਕਾਫੀ ਜ਼ਿਆਦਾ ਠੰਡ ਹੋਣ ਕਾਰਨ ਹਰ ਇੱਕ ਆਉਂਦਾ ਜਾਂਦਾ ਰਾਹਦਾਰੀ ਅਤੇ ਫਤਿਹਗੜ੍ਹ ਸਾਹਿਬ ਨੂੰ ਜਾਣ ਵਾਲੇ ਸੰਗਤਾਂ ਰੁਕ ਕੇ ਚਾਹ ਦੇ ਨਾਲ ਬ੍ਰੈਡਾਂ ਦਾ ਆਨੰਦ ਲੈ ਰਹੀਆਂ ਨੇ। ਤੁਹਾਨੂੰ ਮਲੇਰਕੋਟਲੇ ਤੋਂ ਦਿਖਾ ਰਿਹਾ ਲਾਈਵ ਤਸਵੀਰਾਂ। ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ 'ਤੇ ਜਾ ਕੇ ਫੋਲੋ ਕਰੋ ਅਤੇ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕਰੀਏ ਤਾਂ ਇਸ ਤੋਂ ਵੀ ਵਧੀਆ ਵਧੀਆ ਵੀਡੀਓ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰੀਏ। ਸਭਾ ਦੇ ਦਿਨ ਚੱਲਦੇ ਨੇ ਅਤੇ ਆਮ ਸਾਰਿਆਂ ਆਮ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਪਾਠ ਕਰਕੇ ਟਾਈਮ ਕੱਢੋ ਕੱਢਿਆ ਜਾਵੇ, ਤਾਂ ਕਿ ਇਹ ਤੁਹਾਨੂੰ ਪਤਾ ਹੀ ਆ ਕਿ ਸਭਾ ਦੇ ਦਿਨਾਂ ਦੇ ਵਿੱਚ ਕਿੰਨੀਆਂ ਸ਼ਹੀਦੀਆਂ ਹੋਈਆਂ ਤਾਂ ਸਾਡੇ ਛੋਟੇ ਸਾਹਿਬਜ਼ਾਦਿਆਂ ਦੀਆਂ, ਬੜੇ ਸਾਹਿਬਜ਼ਾਦਿਆਂ ਦੀਆਂ, ਅਤੇ ਪੂਰਾ ਪਰਿਵਾਰ ਸ਼ਹੀਦ ਹੋਇਆ ਸੀ। ਉਸ ਨੂੰ ਦੇਖਦੇ ਹੋਏ ਪੂਰੇ ਪੰਜਾਬ ਦੇ ਵਿੱਚ ਆਉਣ ਜਾਣ ਵਾਲਿਆਂ, ਫਤਿਹਗੜ੍ਹ ਸਾਹਿਬ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਲੰਗਰ ਛਕਾਏ ਜਾਂਦੇ ਹਨ। ਤੁਹਾਨੂੰ ਦਿਖਾ ਰਹੇ ਹਾਂਗੇ ਬਿਲਕੁਲ ਟਰੱਕ ਯੂਨੀਅਨ ਧੂਰੀ ਰੋਡ, ਜੋ ਕਿ ਡੀਲਰਾਂ ਵੱਲੋਂ ਲੰਗਰ ਲਗਾਏ ਗਏ। ਦਿਖਾ ਰਿਹਾ ਤੁਹਾਨੂੰ ਕਿੰਨੇ ਲੋਕਾਂ ਵਿੱਚ ਇੱਥੇ ਭੀੜ ਲੱਗੀ ਆ ਲੰਗਰ ਛਕਣ ਦੇ ਲਈ। ਕਾਫੀ ਧੁੰਦ ਵੀ ਦੇਖਣ ਨੂੰ ਮਿਲੀ ਅੱਜ, ਕਾਫੀ ਜ਼ਿਆਦਾ ਧੁੰਦ ਦੇਖਣ ਨੂੰ ਮਿਲੀ ਅਤੇ ਠੰਡ ਵੀ ਬਹੁਤ ਜ਼ਿਆਦਾ ਸੀ, ਅਤੇ ਹਰ ਇੱਕ ਆਮ ਆਉਣ ਜਾਣ ਵਾਲਾ ਲੰਗਰ ਅਤੇ ਬ੍ਰੈਡ ਜ਼ਰੂਰ ਛਕ ਕੇ ਗਿਆ ਅਤੇ ਲੰਗਰ ਦਾ ਆਨੰਦ ਮਾਣਿਆ। ਤੁਸੀਂ ਦੇਖ ਰਹੇ ਹੋ ਖਬਰਾਂ ਵਾਲੇ ਮਲੇਰਕੋਟਲਾ ਤੋਂ ਜਗਜੀਤ ਸਿੰਘ।